ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਸਤਸੰਗ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਗੰਢੂਆਂ ਵਾਲੇ ਮਹਾਂਪੁਰਸ਼ਾਂ ਦੇ ਇੱਕ ਸੇਵਕ ਬਾਪੂ ਸੇਵਾ ਸਿੰਘ ਜੀ, ਉਹ ਘਟਨਾ ਸਾਂਝੀ ਕਰਨੀ ਹੈ ਕਿ ਜੇ ਮਹਾਂਪੁਰਸ਼ ਚਾਹਣ, ਉਹਨਾਂ ਦਾ ਤਰਸਾ ਆ ਜਾਵੇ ਤਾਂ ਆਪਣੇ ਸੇਵਾਦਾਰ ਨੂੰ, ਆਪਣੇ ਸੇਵਕ ਨੂੰ ਕਿੰਨਾ ਕੁਛ ਦੇ ਸਕਦੇ ਹਨ, ਕਿੱਥੋਂ ਤੱਕ ਦੇ ਸਕਦੇ ਹਨ, ਕੋਈ ਭੇਦ ਨਹੀਂ ਪਾ ਸਕਦਾ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਪਹਿਲਾਂ ਵੀ ਵਿਚਾਰ ਸਾਂਝੀ ਕੀਤੀ ਹੈ ਕਿ ਬਾਪੂ ਸੇਵਾ ਸਿੰਘ ਜੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ hansali_wale ਮਹਾਂਪੁਰਸ਼ਾਂ ਦੀ ਸੇਵਾ 'ਚ ਰਹੇ, ਇਸ਼ਨਾਨ ਦੀ ਸੇਵਾ, ਗੜਵਈ ਦੀ ਸੇਵਾ 'ਚ ਰਹੇ। 1 ਸਾਲ 1 ਮਹੀਨਾ ਗੰਢੂਆਂ ਵਾਲੇ ਮਹਾਂਪੁਰਸ਼ ਬਾਪੂ ਸੇਵਾ ਸਿੰਘ ਜੀ ਜੋ ਹੰਸਾਲੀ ਖੇੜਾ ਦੇ ਵਿੱਚ ਰਹਿੰਦੇ ਹਨ, ਉਹਨਾਂ ਦੇ ਘਰ ਵੀ ਰਹੇ। ਤਾਂ ਬਾਪੂ ਜੀ ਦੱਸਦੇ ਹਨ, ਭਾਈ ਸੇਵਾ ਸਿੰਘ ਜੀ, ਵੀ ਆਲੇ ਦੁਆਲੇ ਸਾਡੇ ਘਰ ਪੈ ਰਹੇ ਸੀ, ਸਾਡਾ ਘਰ ਕੱਚਾ ਸੀ ਤੇ ਅਸੀਂ ਵੀ ਚਾਹੁੰਦੇ ਸੀ ਵੀ ਘਰ ਹੁਣ ਪੱਕਾ ਕਰ ਲਈਏ। ਉਸ ਕੱਚੇ ਘਰ ਦੀ ਘਟਨਾ ਵੀ ਆਪ ਜੀ ਨੂੰ ਦੱਸ ਦਿੰਦੇ ਹਾਂ ਤੇ ਘਰ ਪੱਕਾ ਕਿਵੇਂ ਹੋਇਆ ਤੇ ਮਹਾਂਪੁਰਸ਼ਾਂ ਨੇ ਕਿਹੜੀ ਕਿਰਪਾ ਕੀਤੀ ਉਹਨਾਂ ਤੇ। ਤਾਂ ਰਾਜ ਮਾਤਾ ਬਾਬਾ ਜੀ ਕਹਿੰਦੇ ਹੁੰਦੇ ਸੀ ਬਾਪੂ ਸੇਵਾ ਸਿੰਘ ਜੀ ਦੀ ਸੁਪਤਨੀ ਨੂੰ। ਮਾਤਾ ਜੀ ਦੱਸਦੇ ਨੇ ਕਿ ਬਾਬਾ ਜੀ ਦਾ ਜਦੋਂ ਦਿਲ ਕਰਦਾ ਸੀ ਉਦੋਂ ਵੀ ਉਹਨਾਂ ਨੂੰ ਅਕਾਲ ਪੁਰਖ ਦਾ ਹੁਕਮ ਹੁੰਦਾ ਸੀ, ਘਰੇ ਆ ਜਾਂਦੇ ਸੀ ਹੰਸਾਲੀ ਵਾਲੇ, ਕਿਉਂਕਿ ਬਾਪੂ ਜੀ ਦਾ ਘਰ ਥੋੜ੍ਹੇ ਕਦਮਾਂ ਤੇ ਹੈ ਤੇ ਅੱਗੇ ਹੰਸਾਲੀ ਸਾਹਿਬ ਹੈ। ਤਾਂ ਕਹਿੰਦੇ ਇੱਕ ਦਿਨ ਮੀਂਹ ਦਾ ਮੌਸਮ ਸੀਗਾ, ਤਾਂ ਬਾਬਾ ਜੀ ਘਰ ਆ ਗਏ। ਮਾਤਾ ਜੀ ਦਾ ਨਾਮ ਰਾਜ ਕੌਰ ਹੈ, ਬਾਬਾ ਜੀ ਨੇ ਨਾਮ ਰੱਖਿਆ ਜੀ ਰਾਜ ਮਾਤਾ। ਬਾਬਾ ਜੀ ਕਹਿੰਦੇ ਭਾਈ ਪ੍ਰਸ਼ਾਦਾ ਛਕਣਾ, ਪ੍ਰਸ਼ਾਦਾ ਤਿਆਰ ਕਰ ਲਓ। ਤਾਂ ਕਮਰਾ ਕੱਚਾ ਸੀ, ਜਦੋਂ ਵੀ ਮੀਂਹ ਪੈਂਦਾ ਸੀ ਉਹ ਚੋ ਜਾਂਦਾ ਸੀ, ਪਾਣੀ ਰਸਣ ਲੱਗ ਜਾਂਦਾ ਸੀਗਾ। ਉਦੋਂ ਸੰਗਤ ਥੋੜ੍ਹੀ ਹੁੰਦੀ ਸੀ, ਜਿਵੇਂ ਹੁਣ ਤਾਂ ਹੰਸਾਲੀ ਸਾਹਿਬ ਸੰਗਤ ਦਾ ਬਹੁਤ ਇਕੱਠ ਹੁੰਦਾ। ਤਾਂ ਮਹਾਂਪੁਰਸ਼ ਆ ਗਏ ਤੇ ਨਾਲ ਸੰਗਤ ਵੀ ਸੁਭਾਅ ਚੰਗਾ ਸਮਾਂ ਮਹਾਂਪੁਰਸ਼ਾਂ ਦੀ ਸ਼ਰਨ ਦੇ ਵਿੱਚ ਉਹਨਾਂ ਦੇ ਬਚਨ ਸੁਣਨੇ, ਇਹ ਵੀ ਕੋਈ ਸੁਭਾਵਿਕ ਹੀ ਹੁੰਦਾ ਕਿ ਕੋਈ ਚੰਗੇ ਕਰਮ ਹੋਣ ਤੇ ਮਹਾਂਪੁਰਸ਼ਾਂ ਦੀ ਸੰਗਤ ਮਿਲ ਜਾਵੇ। ਬਾਬਾ ਜੀ ਉਸੇ ਕਮਰੇ ਵਿੱਚ ਆ ਕੇ ਬੈਠ ਗਏ। ਮੌਸਮ ਇਹੋ ਜਿਹਾ ਸੀਗਾ, ਇੰਨਾ ਮੀਂਹ ਪਿਆ, ਇੰਨਾ ਜ਼ਿਆਦਾ ਮਾਤਾ ਜੀ ਦੱਸਦੇ ਨੇ ਵੀ ਜਿਹੜੀ ਸੰਗਤ ਸੀ ਉਹ ਵਿਚਾਰੀ ਪਿਆਰ ਵਾਲੇ ਮੀਂਹ ਦੇ ਵਿੱਚ ਹੀ ਖੜ੍ਹ ਗਈ ਵੀ ਅਸੀਂ ਬਾਬਾ ਜੀ ਨੂੰ ਮਿਲ ਕੇ ਹੀ ਜਾਣਾ। ਜਿੰਨੇ ਕੁ ਅੰਦਰ ਆਏ ਅੰਦਰ ਚਲੇ ਗਏ, ਬਾਕੀ ਬਾਹਰ ਖੜ੍ਹ ਗਏ। ਅਸੀਂ ਪ੍ਰਸ਼ਾਦਾ ਤਿਆਰ ਕਰ ਰਹੇ ਸੀ, ਕਹਿੰਦੀ ਮੈਂ ਅਰਦਾਸਾਂ ਬੇਨਤੀਆਂ ਕਰ ਰਹੀ ਹਾਂ, ਅਕਾਲ ਪੁਰਖ ਸਾਡੀ ਲਾਜ ਰੱਖਿਓ, ਜਿੱਥੇ ਬਾਬਾ ਜੀ ਬੈਠੇ ਨੇ ਉਹ ਤਾਂ ਕਮਰਾ ਸਾਡਾ ਚੋਂਦਾ। ਤਾਂ ਕਹਿੰਦੇ ਮੈਂ ਬਾਪੂ ਜੀ ਨੂੰ, ਤੇਰੇ ਬਾਪੂ ਨੂੰ ਕਿਹਾ, ਸੇਵਾ ਸਿੰਘ ਜੀ ਨੂੰ, ਵੀ ਸਰਦਾਰ ਜੀ ਕਮਰਾ ਆਪਣਾ ਚੋਂਦਾ, ਆਪਾਂ ਉੱਥੇ ਹੀ ਬਾਬਾ ਜੀ ਨੂੰ ਬਿਠਾ ਦਿੱਤਾ। ਤਾਂ ਬਾਪੂ ਸੇਵਾ ਸਿੰਘ ਜੀ ਕਹਿੰਦੇ ਵੀ ਤੂੰ ਚਿੰਤਾ ਕਿਉਂ ਕਰਦੀ ਆ, ਵੀ ਉਹ ਰੱਬ ਨੇ, ਰੱਬ ਰੂਪੀ ਰੂਹ ਨੇ ਅਕਾਲ ਪੁਰਖ ਵੱਲੋਂ ਭੇਜੇ ਹੋਏ, ਤੂੰ ਚਿੰਤਾ ਨਾ ਕਰ, ਤੂੰ ਪ੍ਰਸ਼ਾਦਾ ਧਿਆਨ ਨਾਲ ਬਣਾ, ਅਰਦਾਸ ਬੇਨਤੀ ਕਰਕੇ। ਕਹਿੰਦੀ ਮੈਂ ਪ੍ਰਸ਼ਾਦਾ ਤਿਆਰ ਕੀਤਾ, ਮੀਂਹ ਇੰਨਾ ਜ਼ਿਆਦਾ ਪਿਆ, ਪਰ ਜਿੱਥੇ ਮਹਾਂਪੁਰਸ਼ ਬੈਠ ਕੇ ਕਹਿੰਦੀ ਸਾਡੇ ਉਸ ਕਮਰੇ 'ਚੋਂ ਜਿਹੜਾ ਮਾੜਾ ਜਿਹਾ ਮੀਂਹ ਪੈਣ ਤੇ ਚੋਣ ਲੱਗ ਜਾਂਦਾ ਸੀ, ਇੱਕ ਵੀ ਛਿੱਟਾ, ਇੱਕ ਵੀ ਕਣੀ ਪਾਣੀ ਦਾ ਤੁਪਕਾ ਵੀ ਉਸ ਕਮਰੇ ਦੇ ਉੱਪਰ ਬਾਰਿਸ਼ ਹੋਈ ਗਈ, ਇੰਨਾ ਜ਼ਿਆਦਾ ਮੀਂਹ ਪਿਆ, ਕਹਿੰਦੇ ਐਵੇਂ ਲੱਗਦਾ ਸੀ ਵੀ ਜਿਵੇਂ ਅੱਜ ਹੀ ਸਾਰਾ ਪੈਣਾ, ਪਰ ਉਹ ਕਮਰਾ ਨਹੀਂ ਸਾਡਾ ਚੋਇਆ, ਕਿਉਂਕਿ ਉੱਥੇ ਆਪ ਹੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ hansali ਵਾਲੇ ਬੈਠ ਕੇ। ਸਾਧ ਸੰਗਤ ਜੀ, ਇੱਕ ਘਟਨਾ ਆਪ ਜੀ ਦੇ ਨਾਲ ਹੋਰ ਸਾਂਝੀ ਕਰਨੀ ਹੈ। ਆਲੇ ਦੁਆਲੇ ਹੰਸਾਲੀ ਖੇੜੇ ਵਿੱਚ ਘਰ ਬਣ ਰਹੇ ਸੀ, ਤਾਂ ਮਾਤਾ ਜੀ ਨੇ ਬਾਪੂ ਜੀ ਨੂੰ ਕਿਹਾ ਵੀ ਸਰਦਾਰ ਜੀ ਆਪਾਂ ਵੀ ਬਾਬਾ ਜੀ ਅੱਗੇ ਬੇਨਤੀ ਕਰੀਏ ਤੇ ਘਰ ਕੱਚਿਆਂ ਨੂੰ ਪੱਕਾ ਬਣਾ ਲਈਏ, ਤੇ ਉਹਦੇ ਲਈ ਆਪਾਂ ਨੂੰ ਪੈਸਿਆਂ ਦੀ ਵੀ ਲੋੜ ਪੈਣੀ ਹੈ। ਤਾਂ ਬਾਪੂ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਚਲੋ ਮੈਂ ਮਹਾਂਪੁਰਖਾਂ ਨੂੰ ਬੇਨਤੀ ਕਰੂੰਗਾ, ਉਹ ਆਪਣੀ ਨਜ਼ਰ ਕਰਨਗੇ, ਦ੍ਰਿਸ਼ਟੀ ਕਰਨਗੇ, ਆਪਾਂ ਦੋ ਕਮਰੇ ਬਣਾ ਲਵਾਂਗੇ। ਤਾਂ ਬਾਬਾ ਜੀ ਗੰਡੂਆ ਸਾਹਿਬ ਚਲੇ ਗਏ। ਉੱਥੇ ਬਾਬਾ ਜੀ ਲਈ ਮਿੱਸੇ ਪ੍ਰਸ਼ਾਦੇ ਲੈ ਕੇ ਜਾਂਦੇ ਸੀਗੇ, ਤੰਦੂਰੀ ਪ੍ਰਸ਼ਾਦੇ। ਤਾਂ ਕਹਿੰਦੇ ਮਹਾਰਾਜ ਕਿਰਪਾ ਕਰੋ ਵੀ ਅਸੀਂ ਘਰ ਪਾਉਣਾ ਤੇ ਮਿਹਰ ਕਰੋ ਵੀ ਜਿਹੜੀ ਕੋਈ ਮਾਇਆ ਦੀ ਥੋੜ ਨਾ ਆਵੇ ਸਾਨੂੰ, ਵੀ ਮਾਇਆ ਸਾਡਾ ਜਿਹੜਾ ਅਰੇਂਜਮੈਂਟ ਹੋ ਜਾਵੇ। ਤਾਂ ਬਾਬਾ ਜੀ ਕਹਿੰਦੇ ਭਾਈ ਸੇਵਾ ਸਿੰਘ ਐਂ ਕਰ ਫਿਰ, ਇੰਨੀ ਤਰੀਕ ਨੂੰ ਜਾ ਕੇ ਰਾਜਪੁਰੇ ਨਾ 5 ਰੁਪਏ ਦੀ ਲਾਟਰੀ ਪਾ ਦੀ। ਸਾਧ ਸੰਗਤ ਜੀ, ਉਸ ਗੱਲ ਦੀ ਗੁਸਤਾਖੀ ਮੁਆਫ, ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ ਵੀ ਆਪਾਂ ਕਹੀਏ ਵੀ ਆਪਾਂ ਹੁਣ ਲਾਟਰੀਆਂ ਪਾਉਣ ਲੱਗ ਜਾਈਏ ਤੇ ਕਿਸਮਤ ਨੂੰ ਛੱਡ ਦਈਏ, ਮਿਹਨਤ ਛੱਡ ਦਈਏ। ਇਹ ਪ੍ਰਮਾਤਮਾ ਦੇ ਹੁਕਮ 'ਚ ਉਹਨਾਂ ਦੀ ਰਜ਼ਾ ਸੀ ਮਹਾਂਪੁਰਸ਼ਾਂ ਦੀ, ਉਹਨਾਂ ਨੇ ਇੱਕ ਸਿੱਖਿਆ ਦੇਣੀ ਸੀ ਸਾਨੂੰ, ਜੋ ਬਾਪੂ ਜੀ ਨੂੰ ਵੀ ਇੱਕ ਸਿੱਖਿਆ ਦੇਣੀ ਸੀ ਤੇ ਸਾਨੂੰ ਵੀ ਸਿੱਖਿਆ ਦੇਣੀ ਸੀ। ਤਾਂ ਬਾਪੂ ਜੀ ਸੱਤ ਵਚਨ ਕਰਕੇ ਆ ਗਏ। ਮਹਾਂਪੁਰਸ਼ਾਂ ਨੇ ਕਿਹਾ ਸੀ, ਭਾਈ 5 ਰੁਪਏ ਦੀ ਲਾਟਰੀ ਪਾਣੀ ਹੈ, ਇਸ ਤੋਂ ਵੱਧ ਨਹੀਂ। ਰਾਜਪੁਰੇ ਚਲਾ ਜਾਈਂ, ਫਲਾਣੀ ਤਰੀਕ ਨੂੰ 5 ਰੁਪਏ ਦੀ ਲਾਟਰੀ ਪਾ ਦੇ। ਬਾਪੂ ਜੀ ਕਹਿੰਦੀ ਉਸ ਲਾਟਰੀ ਜਿਹੜੀ ਤਰੀਕ ਨੂੰ ਪਾਣੀ ਸੀ ਉਹਦੇ ਵਿੱਚ 3 ਮਹੀਨੇ ਹਜੇ ਪਏ ਸੀ, ਤੇ ਮੈਂ ਜਦੋਂ ਆ ਗਿਆ ਤੇ ਮੈਂ ਲਾਟਰੀ ਪਾ ਆਇਆ। ਉਹ ਅਗਲੇ ਦਿਨ ਬਾਬਾ ਜੀ ਦੀ ਕਿਰਪਾ ਸਦਕਾ ਕਹਿੰਦੇ ਵੀ ਜਿਹੜੀ ਮੇਰੀ ਲਾਟਰੀ ਆ ਉਹ 1400 ਰੁਪਏ ਦੀ ਨਿਕਲ ਆਈ। ਤਾਂ ਮੈਂ ਸ਼ੁਕਰਾਨਾ ਕਰਨ ਦੇ ਲਈ ਪਹਿਲਾਂ ਬਾਬਾ ਜੀ ਕੋਲ ਚਲਾ ਗਿਆ, ਵੱਡਿਆਂ ਕੋਲੇ ਹੰਸਾਲੀ ਸਾਹਿਬ। ਉਹ ਕਹਿੰਦੇ ਭਾਈ ਤੂੰ ਗੰਢੂਆ ਸਾਹਿਬ ਵੀ ਜਾ ਕੇ ਆ। ਫਿਰ ਮੈਂ ਗੰਢੂਆ ਸਾਹਿਬ ਚਲਾ ਗਿਆ ਮਹਾਂਪੁਰਸ਼ਾਂ ਦੇ ਕੋਲ, ਵੀ ਮਹਾਰਾਜ ਆਪ ਜੀ ਨੇ ਜੋ ਕਿਹਾ ਸੀ ਆਹ ਪੈਸੇ ਨਿਕਲੇ ਨੇ। ਤੇ ਗੰਢੂਆਂ ਵਾਲੇ ਮਹਾਂਪੁਰਸ਼ ਕਹਿੰਦੇ ਅੱਗੋਂ ਹੱਸ ਪਏ, ਮੁਸਕਰਾ ਪਏ, ਕਹਿੰਦੇ ਬਹਿ ਜਾ ਭਾਈ ਸੇਵਾ ਸਿਆਂ। ਕਹਿੰਦੇ ਭਾਈ ਸੇਵਾ ਸਿਆਂ, ਭਾਈ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ ਨਾ, ਉਹਨਾਂ ਕੋਲੋਂ ਧਨ ਦੌਲਤ ਪੈਸਾ ਨਹੀਂ ਮੰਗੀਦਾ ਹੁੰਦਾ, ਠੀਕ ਆ। ਉਹ ਕਹਿੰਦੇ ਜੇ ਤੈਂ 5 ਰੁਪਏ ਲਾਏ ਨੇ ਨਾ, 1400 ਰੁਪਇਆ ਤੇਰਾ ਨਿਕਲਿਆ ਆ, ਲਾਟਰੀ ਤਾਂ ਅਸੀਂ ਤੇਰੀ 2 ਕਰੋੜ ਰੁਪਏ ਦੀ ਕੱਢ ਦਈਏ, 2 ਕਰੋੜ ਰੁਪਏ ਦੀ ਤੇਰੀ ਲਾਟਰੀ ਨਿਕਲ ਜੂਗੀ, ਪਰ ਇੰਨਾ ਪੈਸਾ ਤੇਰੇ ਕੋਲੇ ਆ ਗਿਆ ਨਾ ਤੂੰ ਹੰਸਾਲੀ ਵਾਲਿਆਂ ਜੋਗਾ ਰਹਿਣਾ, ਨਾ ਤੂੰ ਇੱਥੇ ਸਾਡੇ ਗੰਢੂਆਂ ਵਾਲਿਆਂ ਜੋਗਾ ਰਹਿਣਾ। ਤੇ ਭਾਈ ਕਦੇ ਵੀ ਮਹਾਂਪੁਰਸ਼ਾਂ ਤੋਂ ਠੀਕ ਆ ਮੰਗ ਜਾਇਜ਼ ਆ, ਲੋੜ ਆ ਮਾਇਆ ਦੀ, ਪਰ ਕੋਸ਼ਿਸ਼ ਕਰਨੀ ਆ ਵੀ ਨਾਮ ਦਾ ਰਸ, ਨਾਮ ਦੀ ਜੁਗਤੀ, ਕੋਈ ਗੁਰਬਾਣੀ ਦੀ ਸੇਧ ਮੰਗੀਏ ਵੀ ਇਹ ਤਾਂ ਮਗਰ ਮਗਰ ਹੀ ਆ ਜਾਂਦੀ ਆ ਭਾਈ। ਫਿਰ ਗੰਢੂਆਂ ਵਾਲੇ ਮਹਾਂਪੁਰਸ਼ਾਂ ਨੇ ਤੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਬਚਨ ਕਰੇ ਸੀ, ਭਾਈ ਸੇਵਾ ਸਿਆਂ ਤੇਰੇ ਕੋਲੋਂ ਮੁੱਕਣਾ ਵੀ ਨਹੀਂ, ਤੇਰਾ ਰੋਟੀ ਪਾਣੀ ਬਹੁਤ ਵਧੀਆ ਚੱਲੀ ਜਾਊ, ਤੂੰ ਕਦੇ ਮਾਇਆ ਬਾਰੇ ਨਾ ਸੋਚੀ। ਕਹਿੰਦੇ ਵੀ ਮਹਾਰਾਜ ਸੱਤ ਵਚਨ ਜਾਂ ਤੁਸੀਂ ਮੈਨੂੰ ਕਹਿ ਦਿੱਤਾ। ਫਿਰ ਉਸ ਤੋਂ ਬਾਅਦ ਕਹਿੰਦੇ ਬਾਬਾ ਜੀ ਨੇ ਘਰ ਪਾਉਣਾ ਸੀ, ਬਾਪੂ ਸੇਵਾ ਸਿੰਘ ਜੀ ਨੇ। ਹੰਸਾਲੀ ਵਾਲੇ ਮਹਾਂਪੁਰਸ਼ ਵੀ ਆਏ, ਗੰਢੂਆਂ ਵਾਲੇ ਮਹਾਂਪੁਰਸ਼ ਵੀ ਆਏ, ਤੇ ਹੰਸਾਲੀ ਵਾਲੇ ਬਾਬਾ ਜੀ ਨੇ ਆਪ ਇੱਟ ਨੀਂਹ ਦੇ ਵਿੱਚ ਰੱਖੀ। ਤੇ ਉਸ ਸਮੇਂ ਫਿਰ ਬਚਨ ਕੀਤੇ ਸੀ ਵੀ 7 ਦਿਨਾਂ ਵਾਸਤੇ ਭਾਈ ਸੇਵਾ ਸਿਆਂ ਆਹ ਫਲਾਣਾ ਬੰਦਾ ਗਾ, ਇਹਦੇ ਕੋਲ ਚਲਾ ਜਾ, ਹੁਣ 7 ਦਿਨਾਂ ਵਾਸਤੇ ਸਰੀਆ ਵੀ ਸਸਤਾ ਹੋ ਜਾਣਾ, ਇੱਟਾਂ ਵੀ ਸਸਤੀਆਂ ਹੋ ਜਾਣੀਆਂ ਨੇ, ਤੇਰਾ ਘਰ ਬਣ ਜਾਣਾ।
ਉਹ ਕਹਿੰਦਾ ਵੀ ਮਹਾਰਾਜ ਸੱਤ ਵਚਨ। ਤਾਂ ਉਸ ਸਮੇਂ ਮਹਾਂਪੁਰਸ਼ਾਂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਫਿਰ ਕਹਿੰਦੇ ਬਾਬਾ ਜੀ ਦੱਸਦੇ ਨੇ ਵੀ ਜਿਹੜਾ ਅੱਜ ਲੱਖਾਂ ਦੇ ਵਿੱਚ ਘਰ ਬਣਨਾ ਸੀ, ਉਹ ਬਾਬਾ ਜੀ ਨੇ ਕੁਛ ਪੈਸਿਆਂ 'ਚ ਹੀ ਮੇਰਾ ਬਣਾਤਾ, ਬਰਕਤ ਪਾ ਦਿੱਤੀ। ਤੇ ਫਿਰ ਮੁੜ ਕੇ ਮੈਂ ਆਪਣੀ ਜਦ ਤੱਕ ਸਵਾਸ ਰਹੇ ਮਹਾਂਪੁਰਸ਼ਾਂ ਦੇ ਨਾਲ ਜਦੋਂ ਤੱਕ ਸੇਵਾ ਨਿਭਾਈ, ਵੀ ਕਦੇ ਵੀ ਮੈਂ ਪੈਸੇ ਦੀ ਗੱਲ ਨਹੀਂ ਕੀਤੀ, ਹਮੇਸ਼ਾ ਭੈ 'ਚ ਰਿਹਾ, ਭੌ 'ਚ ਰਿਹਾ ਤੇ ਮੇਰਾ ਜੀਵਨ ਬੜਾ ਸੋਹਣਾ ਚੱਲ ਰਿਹਾ। ਸੋ ਸਾਧ ਸੰਗਤ ਜੀ, ਇਹ ਸਾਡੇ ਲਈ ਇੱਕ ਸੇਧ ਹੈ ਕਿ ਮਹਾਂਪੁਰਸ਼ਾਂ ਕੋਲੋਂ ਕੀ ਤੇ ਕਿਵੇਂ ਮੰਗਣਾ ਹੈ, ਕਿਉਂਕਿ ਮੈਂ ਦੇਖਿਆ ਕਈ ਵਾਰੀ ਆਪਾਂ ਸੰਸਾਰਿਕ ਹਾਂ, ਲੋੜਾਂ ਹੀ ਨਹੀਂ ਪੂਰੀਆਂ ਹੁੰਦੀਆਂ। ਬਾਬਾ ਜੀ ਆਹ ਕਿਰਪਾ ਕਰ ਦੂ, ਆਹ ਕਰ ਦੂ, ਆਹ ਦੇ ਦੂ, ਆਹ ਦੇ ਦੂ। ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਕੋਲੋਂ ਨਾ ਇੱਕ ਸੇਵਕ ਸੀ ਉਹਨਾਂ ਦਾ, ਜਿਹਨੇ ਬਹੁਤ ਸੇਵਾ ਕੀਤੀ। ਜਦੋਂ ਰਾੜੇ ਵਾਲੇ ਮਹਾਂਪੁਰਸ਼ ਜਾਣ ਲੱਗੇ ਨਾ ਸੱਚਖੰਡ, ਤਾਂ ਕੁਝ ਸਮਾਂ ਪਹਿਲਾਂ, ਕਾਫੀ ਮਹੀਨਿਆਂ ਦੀ ਪਹਿਲਾਂ ਗੱਲ ਸੀ, ਸੇਵਾਦਾਰ ਨੂੰ ਬਾਬਾ ਜੀ ਨੇ ਪੁੱਛ ਲਿਆ ਵੀ ਤੈਨੂੰ ਭਾਈ ਕੀ ਚਾਹੀਦਾ ਹੈ। ਉਹ ਗਿਆਨ ਸੀ ਉਸ ਨੂੰ ਵੀ ਮਹਾਂਪੁਰਸ਼ਾਂ ਤੋਂ ਕੀ ਮੰਗਣਾ। ਤਾਂ ਉਸ ਨੇ ਕਿਹਾ ਕਿ ਮਹਾਰਾਜ ਕਿਰਪਾ ਕਰਨੀ ਹੈ ਨਾ, ਫਿਰ ਇਸ ਤਰ੍ਹਾਂ ਦੀ ਕਰ ਦਿਓ ਵੀ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ, ਵੀ ਸਵਾਸ ਸਵਾਸ ਮੈਂ ਨਾਮ ਜਪਾਂ, ਪਰਮਾਤਮਾ ਦੇ ਨਾਲ ਮੇਰੀ ਲਿਵ ਜੁੜੀ ਰਹੇ। ਤਾਂ ਮਹਾਂਪੁਰਸ਼ ਕਹਿੰਦੇ ਸੀ ਭਾਈ ਚਿੰਤਾ ਨਾ ਕਰ, ਇਹ ਵੀ ਸਮਾਂ ਆ ਜਾਊਗਾ। ਤੇ ਫਿਰ ਉਹ ਅਖੀਰਲੇ ਸਵਾਸਾਂ ਤੱਕ ਉਹ ਵੀਰ ਭਾਈ ਬਾਬਾ ਜੀ ਦੀ ਕਿਰਪਾ ਨਾਲ ਸਾਸ ਸਾਸ ਸਿਮਰਨ ਕਰਦਾ ਰਿਹਾ। ਸੋ ਭਾਈ ਜਦੋਂ ਵੀ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਆ, ਕੋਈ ਪੂਰਨ ਸਾਧੂ ਮਿਲੇ ਤਾਂ ਗੁਰਬਾਣੀ ਦੀ ਗੱਲ ਕਰਿਆ ਕਰੋ, ਗੁਰਬਾਣੀ ਦਾ ਇਹੀ ਮੰਗਿਆ ਕਰੋ ਵੀ ਵਾਹਿਗੁਰੂ ਕਿਰਪਾ ਕਰੇ ਮਹਾਂਪੁਰਸ਼ੋ ਸਾਨੂੰ ਗੁਰਬਾਣੀ ਦੀ ਸਮਝ ਆ ਜਾਵੇ, ਗੁਰਬਾਣੀ ਨਾਲ ਜੁੜ ਜਾਈਏ, ਗੁਰਬਾਣੀ ਅਨੁਸਾਰ ਜੀਵਨ ਹੋ ਜਾਵੇ ਤੇ ਬੰਦਗੀ ਆ ਜਿਹੜਾ ਨਾਮ ਸਿਮਰਨਾ ਅੰਦਰ ਚੱਲਣ ਲੱਗ ਜਾਵੇ। ਇਹ ਦਾਤ ਮੰਗਿਆ ਕਰੋ ਸੰਗਤ ਜੀ, ਸੰਸਾਰਕ ਵਸਤਾਂ ਤਾਂ ਆਪੇ ਆ ਜਾਂਦੀਆਂ। ਮਹਾਰਾਜ ਕਹਿੰਦੇ ਨੇਗੇ ਫਰੀਦਾ ਜੇ ਤੂੰ ਮੇਰਾ ਹੋਏ ਰਹਿ ਸਭ ਜਗ ਤੇਰਾ ਹੋਏ, ਵੀ ਜੇ ਤੂੰ ਮੇਰਾ ਹੋ ਜੇ ਨਾ ਸਾਰਾ ਜੱਗ ਹੀ ਤੇਰਾ ਹੋ ਜੇ, ਫਿਰ ਜੱਗ 'ਚ ਸਾਰਾ ਕੁਛ ਹੀ ਆ, ਸਾਰੀਆਂ ਵਸਤੂਆਂ ਨੇ। ਸੋ ਭੁੱਲਾਂ ਚੁੱਕਾਂ ਦਾਸ ਦੀਆਂ ਖਿਮਾ ਕਰ ਦੇਣੀਆਂ, ਅਸੀਸਾਂ ਦੇਣੀਆਂ ਸਾਧ ਸੰਗਤ ਜੀਓ, ਬਹੁਤ ਲੋੜ ਹੈ। ਵੀਡੀਓ ਵਧੀਆ ਲੱਗੇ ਸ਼ੇਅਰ ਕਰਨਾ, ਨਾਮ ਸਿਮਰਨ ਨਾਲ ਜੁੜੋ, ਵੱਧ ਤੋਂ ਵੱਧ ਜਾਪ ਕਰੋ, ਪਾਠ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।